ਅੱਜ ਤੁਸੀਂ ਸੁਣੋਗੇ ਕਹਾਣੀ ਰੱਬ ਨੇ ਬਣਾਈਆਂ ਜੋੜੀਆਂ। ਇਹ ਕਹਾਣੀ ਹੈ ਨੀਤਿਸ਼ ਦੀ, ਜੋ ਆਪਣੇ ਵੱਡੇ ਭਰਾ ਦੇ ਵਿਆਹ ਲਈ ਘਰ ਜਾਣ ਲਈ ਹੈਦਰਾਬਾਦ ਸਟੇਸ਼ਨ ਤੇ ਕੋਲਕਾਤਾ ਜਾਣ ਵਾਲੀ ਰੇਲ ਗੱਡੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। ਤਾਂ ਆਓ ਦੇਖਦੇ ਹਾਂ ਕਿਵੇਂ ਨੀਤਿਸ਼ ਇੱਕ ਕੁੜੀ ਦੇ ਪਿਆਰ ਵਿੱਚ ਪਾਗਲ ਹੋ ਜਾਂਦਾ ਹੈ। ਇਹ ਕਹਾਣੀ 2021 ਵਿੱਚ ਹੈਦਰਾਬਾਦ ਸਟੇਸ਼ਨ ਤੋਂ ਸ਼ੁਰੂ ਹੋਈ ਸੀ। ਨੀਤਿਸ਼ ਕੋਲਕਾਤਾ ਆਪਣੇ ਵੱਡੇ ਭਰਾ ਦੇ ਵਿਆਹ ਤੇ ਜਾਣ ਲਈ ਹੈਦਰਾਬਾਦ ਸਟੇਸ਼ਨ ਤੇ ਟ੍ਰੇਨ ਦੀ ਉਡੀਕ ਕਰ ਰਿਹਾ ਸੀ। ਜਨਵਰੀ ਦਾ ਮਹੀਨਾ ਸੀ ਅਤੇ ਬਹੁਤ ਠੰਡ ਸੀ ਅਤੇ ਨੀਤਿਸ਼ ਦੀ ਟ੍ਰੇਨ ਰਾਤ ਦੇ 9:15 ਵਜੇ ਸੀ। ਇੱਕ ਸੋਹਣੀ ਕੁੜੀ ਹੱਥ ਵਿੱਚ ਬੈਗ ਲੈ ਕੇ ਭੱਜਦੀ ਹੋਈ ਨੀਤਿਸ਼ ਕੋਲ ਆਈ ਤੇ ਬੋਲੀ, ਕੀ ਤੁਸੀਂ ਦੱਸ ਸਕਦੇ ਹੋ ਕਿ ਹੈਦਰਾਬਾਦ ਤੋਂ ਕੋਲਕਾਤਾ ਜਾਣ ਵਾਲੀ ਰੇਲ ਗੱਡੀ ਕਦੋਂ ਆਵੇਗੀ? ਨੀਤਿਸ਼ ਸਟੇਸ਼ਨ ਦੇ ਬੈਂਚ ਤੇ ਬੈਠਾ ਸੀ। ਨੀਤਿਸ਼ ਨੇ ਦੱਸਿਆ, ਹੁਣ 9 ਵੱਜ ਚੁੱਕੇ ਹਨ ਅਤੇ ਕੋਲਕਾਤਾ ਜਾਣ ਵਾਲੀ ਟ੍ਰੇਨ 9:15 ਵਜੇ ਆਉਣੀ ਸੀ, ਪਰ ਸੰਘਣੀ ਧੁੰਦ ਹੋਣ ਕਾਰਨ ਟ੍ਰੇਨ 1 ਘੰਟਾ ਲੇਟ ਹੈ। ਅੱਗੋਂ ਕੁੜੀ ਨੇ ਕਿਹਾ, ਧੰਨਵਾਦ। ਫਿਰ ਨੀਤਿਸ਼ ਨੇ ਕਿਹਾ, ਤੁਸੀਂ ਕੋਲਕਾਤਾ ਵਿੱਚ ਕਿੱਥੇ ਜਾਣਾ ਹੈ? ਕੁੜੀ ਨੇ ਕਿਹਾ, ਕਿਉਂ? ਨੀਤਿਸ਼ ਨੇ ਕਿਹਾ, ਮੈਂ ਤਾਂ ਪੁੱਛ ਰਿਹਾ ਸੀ ਕਿਉਂਕਿ ਮੈਂ ਵੀ ਕੋਲਕਾਤਾ ਜਾ ਰਿਹਾ ਹਾਂ। ਕੁੜੀ ਨੇ ਕਿਹਾ, ਠੀਕ ਹੈ, ਅਸਲ ਵਿੱਚ ਮੈਂ ਦਮਦਮ ਕੋਲਕਾਤਾ ਵਿੱਚ ਰਹਿੰਦੀ ਹਾਂ ਅਤੇ ਤੁਸੀਂ? ਨੀਤਿਸ਼ ਨੇ ਕਿਹਾ, ਮੈਂ ਬਰਸਾਤ ਏਰੀਏ ਵਿੱਚ ਰਹਿੰਦਾ ਹਾਂ। ਜਦੋਂ ਦੋਵੇਂ ਗੱਲਾਂ ਕਰ ਰਹੇ ਸਨ ਤਾਂ ਕੁੜੀ ਨੀਤਿਸ਼ ਕੋਲ ਬੈਠ ਗਈ। ਫਿਰ ਨੀਤਿਸ਼ ਨੇ ਕੁੜੀ ਨੂੰ ਕੌਫੀ ਪੀਣ ਲਈ ਪੁੱਛਿਆ। ਕੁੜੀ ਨੇ ਕਿਹਾ, ਹਾਂ, ਇਸ ਠੰਡ ਵਿੱਚ ਇੱਕ ਕੱਪ ਕੌਫੀ ਵਧੀਆ ਰਹੇਗੀ। ਨੀਤਿਸ਼ 2 ਕੱਪ ਕੌਫੀ ਲੈ ਕੇ ਆਇਆ ਤੇ ਇੱਕ ਕੱਪ ਕੁੜੀ ਨੂੰ ਦਿੱਤਾ ਤੇ ਇੱਕ ਕੱਪ ਆਪ ਲੈ ਲਿਆ। ਕੌਫੀ ਦੀ ਚੁਸਕੀ ਲੈਂਦੇ ਹੋਏ ਨੀਤਿਸ਼ ਨੇ ਕਿਹਾ, ਹੈਲੋ, ਮੈਂ ਨੀਤਿਸ਼ ਹਾਂ ਅਤੇ ਤੁਹਾਡਾ ਨਾਮ? ਕੁੜੀ ਨੇ ਕਿਹਾ, ਮੇਰਾ ਨਾਮ ਪ੍ਰਿਆ ਹੈ। ਤੁਸੀਂ ਹੈਦਰਾਬਾਦ ਵਿੱਚ ਕੀ ਕਰਦੇ ਹੋ? ਨੀਤਿਸ਼ ਨੇ ਕਿਹਾ, ਮੈਂ ਇੱਥੇ ਇੱਕ IT company ਵਿੱਚ ਕੰਮ ਕਰਦਾ ਹਾਂ ਅਤੇ ਮੈਂ ਆਪਣੇ ਵੱਡੇ ਭਰਾ ਦੇ ਵਿਆਹ ਲਈ ਘਰ ਜਾ ਰਿਹਾ ਹਾਂ। ਮੇਰੇ ਵੱਡੇ ਭਰਾ ਦਾ ਵਿਆਹ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਹੈ ਅਤੇ ਤੁਸੀਂ? ਪ੍ਰਿਆ ਨੇ ਕਿਹਾ, ਮੈਂ ਇੱਥੇ BSc ਦੀ ਪੜ੍ਹਾਈ ਕਰ ਰਹੀ ਹਾਂ ਅਤੇ ਇੱਕ ਸਾਲ ਬਾਕੀ ਹੈ ਤੇ ਮੈਂ ਆਪਣੀ ਵੱਡੀ ਭੈਣ ਦੇ ਵਿਆਹ ਤੇ ਕੋਲਕਾਤਾ ਜਾ ਰਹੀ ਹਾਂ ਅਤੇ ਉਸ ਦਾ ਵਿਆਹ ਵੀ ਫਰਵਰੀ ਦੇ ਪਹਿਲੇ ਹਫ਼ਤੇ 'ਚ ਹੈ। ਜਦੋਂ ਉਹ ਦੋਵੇਂ ਗੱਲਾਂ ਕਰ ਰਹੇ ਸਨ ਤਾਂ ਕੋਲਕਾਤੇ ਜਾਣ ਵਾਲੀ ਟ੍ਰੇਨ ਦੇ ਆਉਣ ਦੀ ਅਨਾਉਂਸਮੈਂਟ ਹੋ ਗਈ। ਫਿਰ ਨੀਤਿਸ਼ ਨੇ ਪ੍ਰਿਆ ਨੂੰ ਪੁੱਛਿਆ, ਤੁਹਾਡੇ ਕੋਚ ਦਾ ਨੰਬਰ ਕਿੰਨਾ ਹੈ? ਪ੍ਰਿਆ ਨੇ ਕਿਹਾ, AC 3 tier B10 ਤੇ ਤੁਹਾਡਾ?
ਨੀਤਿਸ਼ ਨੇ ਕਿਹਾ, AC 2 tier B1। ਇਸ ਤੋਂ ਬਾਅਦ ਨੀਤਿਸ਼ ਨੇ ਪ੍ਰਿਆ ਨਾਲ ਹੱਥ ਮਿਲਾਇਆ ਤੇ ਕਿਹਾ, ਸ਼ੁਭ ਯਾਤਰਾ, ਚਲੋ ਕੋਲਕਾਤਾ ਦੇ ਸਟੇਸ਼ਨ ਤੇ ਮਿਲਦੇ ਹਾਂ। ਪ੍ਰਿਆ ਨੇ ਕਿਹਾ, ਠੀਕ ਹੈ, ਬਾਏ। ਇਹ ਕਹਿ ਕੇ ਦੋਵੇਂ ਟ੍ਰੇਨ ਦੇ ਆਪਣੇ ਆਪਣੇ ਡੱਬੇ ਵਿੱਚ ਬੈਠ ਗਏ। ਦੱਸ ਦਈਏ ਕਿ ਉਹਨਾਂ ਨੇ ਦੋਵਾਂ ਨੇ ਆਪਣਾ ਫੋਨ ਨੰਬਰ ਸ਼ੇਅਰ ਨਹੀਂ ਕੀਤਾ ਸੀ। ਅਗਲੇ ਦਿਨ ਸ਼ਾਮ 5 ਵਜੇ ਦੋਵੇਂ ਕੋਲਕਾਤਾ ਸਟੇਸ਼ਨ ਤੇ ਪਹੁੰਚ ਗਏ। ਨੀਤਿਸ਼ ਨੇ ਪ੍ਰਿਆ ਨੂੰ ਮਿਲਣ ਦਾ ਪੱਕਾ ਇਰਾਦਾ ਕੀਤਾ ਸੀ, ਇਸ ਲਈ ਉਹ ਜਲਦੀ ਟ੍ਰੇਨ ਤੋਂ ਉਤਰ ਗਿਆ ਅਤੇ ਉਸ ਦੇ ਡੱਬੇ ਦੇ ਦਰਵਾਜ਼ੇ ਦੇ ਬਾਹਰ ਪ੍ਰਿਆ ਦਾ ਇੰਤਜ਼ਾਰ ਕਰਨ ਲੱਗਾ। ਕੁਝ ਦੇਰ ਬਾਅਦ ਪ੍ਰਿਆ ਨੇ ਟ੍ਰੇਨ ਤੋਂ ਉਤਰ ਕੇ ਪੁੱਛਿਆ, ਤੁਹਾਡੀ ਯਾਤਰਾ ਕਿਵੇਂ ਰਹੀ? ਨੀਤਿਸ਼ ਨੇ ਕਿਹਾ, ਬਹੁਤ ਵਧੀਆ। ਨੀਤਿਸ਼ ਨੂੰ ਲੱਗਾ ਕਿ ਪ੍ਰਿਆ ਤੋਂ ਉਸ ਦਾ ਫੋਨ ਨੰਬਰ ਮੰਗੇ, ਪਰ ਨਹੀਂ ਕਰ ਸਕਿਆ। ਫਿਰ ਪ੍ਰਿਆ ਨੇ ਕਿਹਾ, ਯਾਤਰਾ ਵਿੱਚ ਮੇਰਾ ਸਾਥ ਦੇਣ ਲਈ ਧੰਨਵਾਦ। ਇਹ ਕਹਿ ਕੇ ਪ੍ਰਿਆ ਆਪਣੇ ਰਸਤੇ ਚਲੀ ਗਈ ਅਤੇ ਨੀਤਿਸ਼ ਉਸ ਨੂੰ ਦੇਖਦਾ ਰਿਹਾ ਅਤੇ ਕੁਝ ਦੇਰ ਬਾਅਦ ਨੀਤਿਸ਼ ਵੀ ਆਪਣੇ ਘਰ ਵੱਲ ਚੱਲ ਪਿਆ। ਤੁਹਾਨੂੰ ਦੱਸ ਦਈਏ ਕਿ ਨੀਤਿਸ਼ ਅਤੇ ਪ੍ਰਿਆ ਨੂੰ ਪਤਾ ਨਹੀਂ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਵੱਡਾ ਸਰਪ੍ਰਾਈਜ਼ ਆਉਣ ਵਾਲਾ ਹੈ। ਕੀ ਹੈ ਇਹ ਸਰਪ੍ਰਾਈਜ਼? ਆਓ ਪਤਾ ਕਰੀਏ। ਆਖਰਕਾਰ ਉਹ ਦਿਨ ਆ ਹੀ ਗਿਆ ਜਦੋਂ ਨੀਤਿਸ਼ ਦੇ ਵੱਡੇ ਭਰਾ ਦਾ ਵਿਆਹ ਹੋਣ ਵਾਲਾ ਸੀ। ਨੀਤਿਸ਼ ਆਪਣੇ ਵੱਡੇ ਭਰਾ ਦੀ ਬਰਾਤ ਵਿੱਚ ਸ਼ਾਮਿਲ ਹੋ ਕੇ ਵਿਆਹ ਲਈ ਲੜਕੀ ਵਾਲਿਆਂ ਦੇ ਘਰ ਗਿਆ। ਫਿਰ ਪ੍ਰਿਆ ਨੀਤਿਸ਼ ਨੂੰ ਆਪਣੀ ਭਰਜਾਈ ਨਾਲ ਦੇਖ ਕੇ ਹੈਰਾਨ ਰਹਿ ਗਈ। ਪ੍ਰਿਆ ਸੋਚਣ ਲੱਗੀ ਕਿ ਨੀਤਿਸ਼ ਨੇ ਕਿਹਾ ਸੀ ਕਿ ਇਹ ਉਸ ਦੇ ਵੱਡੇ ਭਰਾ ਦਾ ਵਿਆਹ ਸੀ, ਮਤਲਬ ਪ੍ਰਿਆ ਸਮਝ ਗਈ। ਤੁਹਾਨੂੰ ਦੱਸ ਦਈਏ ਕਿ ਇਤਫਾਕ ਨਾਲ ਨੀਤਿਸ਼ ਅਤੇ ਪ੍ਰਿਆ ਇੱਕ ਦੂਜੇ ਦੇ ਰਿਸ਼ਤੇਦਾਰ ਬਣਨ ਵਾਲੇ ਸਨ, ਕਿਉਂਕਿ ਜੋ ਨੀਤਿਸ਼ ਦੀ ਭਾਬੀ ਬਣਨ ਵਾਲੀ ਸੀ ਉਹ ਪ੍ਰਿਆ ਦੀ ਵੱਡੀ ਭੈਣ ਸੀ। ਨੀਤਿਸ਼ ਦਾ ਧਿਆਨ ਪ੍ਰਿਆ ਵੱਲ ਨਾ ਗਿਆ। ਪ੍ਰਿਆ ਭੱਜ ਕੇ ਨੀਤਿਸ਼ ਨੂੰ ਮਿਲਣ ਆਈ ਅਤੇ ਕਿਹਾ, ਹੈਲੋ ਨੀਤਿਸ਼ ਜੀ, ਕੀ ਤੁਸੀਂ ਮੈਨੂੰ ਪਹਿਚਾਨਿਆ? ਨੀਤਿਸ਼ ਪ੍ਰਿਆ ਨੂੰ ਦੇਖ ਕੇ ਹੈਰਾਨ ਰਹਿ ਗਿਆ ਅਤੇ ਕਿਹਾ ਕਿ ਤੁਸੀਂ ਇੱਥੇ ਕਿਵੇਂ? ਪ੍ਰਿਆ ਨੇ ਕਿਹਾ, ਮੈਂ ਵੀ ਤੁਹਾਨੂੰ ਦੇਖ ਕੇ ਹੈਰਾਨ ਹਾਂ, ਤੁਸੀਂ ਇੱਥੇ ਕਿਵੇਂ? ਫਿਰ ਦੋਹਾਂ ਨੇ ਆਪਣੀ ਜਾਣ ਪਛਾਣ ਕਰਵਾਈ ਅਤੇ ਹੈਰਾਨੀ ਦੀ ਗੱਲ ਸੀ ਕਿ ਦੋਵੇਂ ਇੱਕ ਦੂਜੇ ਦੇ ਰਿਸ਼ਤੇਦਾਰ ਨਿਕਲੇ। ਉਹ ਦੋਵੇਂ ਬਹੁਤ ਖੁਸ਼ ਸਨ, ਖਾਸ ਕਰਕੇ ਨੀਤਿਸ਼, ਕਿਉਂਕਿ ਉਹ ਪ੍ਰਿਆ ਨੂੰ ਪਸੰਦ ਕਰਨ ਲੱਗ ਪਿਆ ਸੀ। ਵਿਆਹ ਤੋਂ 2 ਦਿਨ ਬਾਅਦ ਪ੍ਰਿਆ ਨੇ ਆਪਣੀ ਵੱਡੀ ਭੈਣ ਨੂੰ ਫੋਨ ਕੀਤਾ ਅਤੇ ਨੀਤਿਸ਼ ਨੇ ਫੋਨ ਚੁੱਕਿਆ ਤਾਂ ਦੋਵਾਂ ਦੀ ਕਾਫੀ ਗੱਲਬਾਤ ਹੋਈ। ਆਖਿਰਕਾਰ ਪ੍ਰਿਆ ਨੇ ਕਿਹਾ, ਹੁਣ ਤੋਂ ਤੁਸੀਂ ਮੈਨੂੰ ਆਪਣੇ ਫੋਨ ਤੋਂ ਕਾਲ ਕਰਿਆ ਕਰਨਾ, ਮੇਰੀ ਭੈਣ ਦੇ ਫੋਨ ਤੋਂ ਮੇਰਾ ਨੰਬਰ ਲੈ ਲਵੋ। ਇੱਕ ਦਿਨ ਨੀਤਿਸ਼ ਨੇ ਰਾਤ ਨੂੰ 8 ਵਜੇ ਆਪਣੇ ਘਰ ਦੀ ਬਾਲਕੋਨੀ ਤੋਂ ਪ੍ਰਿਆ ਨੂੰ ਫੋਨ ਕੀਤਾ ਤੇ ਕਿਹਾ, ਪ੍ਰਿਆ, ਤੁਸੀਂ ਕਿਵੇਂ ਹੋ? ਪ੍ਰਿਆ ਨੇ ਕਿਹਾ, ਹਾਂ, ਮੈਂ ਠੀਕ ਹਾਂ ਅਤੇ ਤੁਸੀਂ? ਨੀਤਿਸ਼ ਨੇ ਕਿਹਾ, ਹਾਂ, ਮੈਂ ਵੀ ਠੀਕ ਹਾਂ। ਤੁਸੀਂ ਹੈਦਰਾਬਾਦ ਕਦੋਂ ਜਾ ਰਹੇ ਹੋ?
ਪ੍ਰਿਆ ਨੇ ਕਿਹਾ, 10 ਦਿਨਾਂ ਬਾਅਦ। ਅਤੇ ਤੁਸੀਂ? ਨਿਤਿਸ਼ ਨੇ ਕਿਹਾ, ਮੇਰੀ ਟਿਕਟ ਅਜੇ ਬੁੱਕ ਨਹੀਂ ਹੋਈ। ਪ੍ਰਿਆ ਨੇ ਕਿਹਾ, ਮੈਂ ਵੀ ਅਜੇ ਤੱਕ ਟਿਕਟ ਨਹੀਂ ਬੁੱਕ ਕੀਤੀ। ਨਿਤਿਸ਼ ਨੇ ਕਿਹਾ, ਮੈਂ ਤੁਹਾਡੇ ਲਈ ਇੱਕ ਕੰਮ ਕਰਦਾ ਹਾਂ ਅਤੇ ਮੈਂ ਤੁਹਾਡੇ ਲਈ ਟਿਕਟ ਖਰੀਦਦਾ ਹਾਂ। ਪ੍ਰਿਆ ਨੇ ਕਿਹਾ, ਠੀਕ ਹੈ। ਨਿਤਿਸ਼ ਨੇ ਅਚਾਨਕ ਪੁੱਛਿਆ ਕਿ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ? ਮੇਰਾ ਮਤਲਬ ਕਿ ਤੁਹਾਡਾ ਕੋਈ ਬੁਆਏਫ੍ਰੈਂਡ ਹੈ? ਪ੍ਰਿਆ ਨੇ ਅੱਗੋਂ ਕਿਹਾ, ਅਚਾਨਕ ਇਹ ਸਵਾਲ? ਪਰ ਅਜੇ ਤੱਕ ਕੋਈ ਨਹੀਂ। ਕੀ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ? ਨਿਤਿਸ਼ ਨੇ ਕਿਹਾ, ਹਾਂ, ਤੁਹਾਡੇ ਨਾਲ। ਪ੍ਰਿਆ ਨੇ ਹੈਰਾਨ ਹੋ ਕੇ ਕਿਹਾ, ਮੈਨੂੰ ਸਮਝ ਨਹੀਂ ਆ ਰਹੀ। ਨਿਤਿਸ਼, ਮਜ਼ਾਕ ਨਾ ਕਰੋ, ਸਹੀ ਦੱਸੋ, ਉਹ ਖੁਸ਼ਕਿਸਮਤ ਕੁੜੀ ਕੌਣ ਹੈ ਜੋ ਤੁਹਾਡੀ ਬਣਨ ਜਾ ਰਹੀ ਹੈ? ਫਿਰ ਅਚਾਨਕ ਨਿਤਿਸ਼ ਦੀ ਭਾਬੀ ਆਈ ਤੇ ਕਹਿਣ ਲੱਗੀ, ਕਿਸ ਨਾਲ ਗੱਲ ਕਰ ਰਹੇ ਹੋ? ਕੀ ਤੁਸੀਂ ਕਿਸੇ ਨੂੰ ਪਸੰਦ ਕਰਦੇ ਹੋ? ਮੈਨੂੰ ਦੱਸੋ। ਹੁਣ ਵਿਆਹ ਕਰਾਉਣ ਦੀ ਵਾਰੀ ਤੁਹਾਡੀ ਹੈ। ਮੈਂ ਤੁਹਾਡੇ ਵੱਡੇ ਭਰਾ ਨਾਲ ਤੁਹਾਡੇ ਵਿਆਹ ਦੀ ਗੱਲ ਕਰਾਂਗੀ। ਨਿਤਿਸ਼ ਨੇ ਕਿਹਾ, ਭਾਬੀ, ਮੈਂ ਤੁਹਾਡੀ ਭੈਣ ਪ੍ਰਿਆ ਨੂੰ ਬਹੁਤ ਪਿਆਰ ਕਰਦਾ ਹਾਂ। ਜਦੋਂ ਤੋਂ ਮੈਂ ਉਸ ਨੂੰ ਪਹਿਲੀ ਵਾਰ ਹੈਦਰਾਬਾਦ ਸਟੇਸ਼ਨ ਤੇ ਮਿਲਿਆ ਸੀ, ਉਦੋਂ ਤੋਂ ਮੈਂ ਪ੍ਰਿਆ ਨੂੰ ਬਹੁਤ ਪਸੰਦ ਕਰਦਾ ਹਾਂ ਅਤੇ ਉਸ ਸਮੇਂ ਮੈਨੂੰ ਨਹੀਂ ਪਤਾ ਸੀ ਕਿ ਉਹ ਤੁਹਾਡੀ ਭੈਣ ਹੈ। ਭਾਬੀ ਨੇ ਕਿਹਾ, ਇਹ ਗੱਲ ਹੈ। ਮੈਂ ਅੱਜ ਹੀ ਮੰਮੀ ਡੈਡੀ ਨਾਲ ਤੁਹਾਡੇ ਅਤੇ ਪ੍ਰਿਆ ਦੇ ਵਿਆਹ ਬਾਰੇ ਗੱਲ ਕਰਾਂਗੀ। ਭਾਬੀ ਮੰਨ ਗਈ, ਕਿਉਂਕਿ ਉਹ ਸੋਚਦੀ ਸੀ ਕਿ ਨਿਤਿਸ਼ ਬਹੁਤ ਚੰਗਾ ਮੁੰਡਾ ਹੈ ਅਤੇ ਉਹ ਪ੍ਰਿਆ ਦਾ ਬਹੁਤ ਧਿਆਨ ਰੱਖੇਗਾ ਅਤੇ ਇਹ ਪਰਿਵਾਰ ਵੀ ਬਹੁਤ ਵਧੀਆ ਹੈ। ਅਸੀਂ ਦੋਵੇਂ ਭੈਣਾਂ ਇੱਕੋ ਪਰਿਵਾਰ ਵਿੱਚ ਬਹੁਤ ਖੁਸ਼ ਰਹਾਂਗੀਆਂ। ਨਿਤਿਸ਼ ਬਹੁਤ ਖੁਸ਼ ਸੀ। ਨਿਤਿਸ਼ ਦੀ ਭਰਜਾਈ ਨੇ ਪ੍ਰਿਆ ਨਾਲ ਗੱਲ ਕੀਤੀ। ਆਪਣੀ ਵੱਡੀ ਭੈਣ ਦੀ ਗੱਲ ਸੁਣ ਕੇ ਪ੍ਰਿਆ ਵੀ ਮੰਨ ਗਈ, ਕਿਉਂਕਿ ਪ੍ਰਿਆ ਵੀ ਨਿਤਿਸ਼ ਨੂੰ ਪਸੰਦ ਕਰਨ ਲੱਗ ਪਈ ਸੀ। ਭਾਬੀ ਨੇ ਮੰਮੀ ਡੈਡੀ ਨੂੰ ਬੁਲਾ ਕੇ ਸਾਰੀ ਗੱਲ ਦੱਸੀ ਤੇ ਉਹ ਵੀ ਨਿਤਿਸ਼ ਤੇ ਪ੍ਰਿਆ ਦੇ ਵਿਆਹ ਲਈ ਰਾਜ਼ੀ ਹੋ ਗਈ। ਪ੍ਰਿਆ ਨੇ ਨਿਤਿਸ਼ ਨੂੰ ਫੋਨ ਕੀਤਾ ਤੇ ਕਿਹਾ ਕਿ ਤੁਸੀਂ ਹੁਣ ਖੁਸ਼ ਹੋ? ਨਿਤਿਸ਼ ਨੇ ਕਿਹਾ, ਮੈਂ ਤੁਹਾਨੂੰ ਪਾ ਕੇ ਬਹੁਤ ਖੁਸ਼ ਹਾਂ। ਹੁਣ ਮੈਨੂੰ ਇਸ ਜਨਮ ਵਿੱਚ ਰੱਬ ਤੋਂ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਤੇ ਕੀ ਤੁਸੀਂ ਖੁਸ਼ ਹੋ ਪ੍ਰਿਆ? ਪ੍ਰਿਆ ਨੇ ਕਿਹਾ, ਮੈਂ ਵੀ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ। ਮੈਂ ਆਪਣੀ ਪੂਰੀ ਜ਼ਿੰਦਗੀ ਤੁਹਾਡੇ ਨਾਲ ਬਿਤਾਉਣਾ ਚਾਹੁੰਦੀ ਹਾਂ। ਪਰ ਇੱਕ ਗੱਲ, ਇਹ ਵਿਆਹ ਮੇਰੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਹੀ ਹੋਵੇਗਾ। ਕੀ ਤੁਸੀਂ ਸਹਿਮਤ ਹੋ? ਨਿਤਿਸ਼ ਨੇ ਕਿਹਾ, ਠੀਕ ਹੈ ਬਾਬਾ, ਮੈਂ ਵੀ ਚਾਹੁੰਦਾ ਹਾਂ ਕਿ ਮੈਂ ਤੁਹਾਡੇ ਇੰਨੇ ਸਾਲਾਂ ਦੀ ਮਿਹਨਤ ਨੂੰ ਬੇਕਾਰ ਨਾ ਜਾਣ ਦੇਵਾਂ। ਦੋਵੇਂ ਬਹੁਤ ਖੁਸ਼ ਸਨ। ਇੱਕ ਸਾਲ ਬਾਅਦ ਪ੍ਰਿਆ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਦੋਵਾਂ ਨੇ ਬਹੁਤ ਧੂਮ-ਧਾਮ ਨਾਲ ਵਿਆਹ ਕਰਵਾ ਲਿਆ। ਹੁਣ ਦੋਵੇਂ ਆਪਣੀ ਜ਼ਿੰਦਗੀ ਵਿੱਚ ਇੱਕ ਦੂਜੇ ਨੂੰ ਲੈ ਕੇ ਬਹੁਤ ਖੁਸ਼ ਹਨ।
ਇਹ ਸੀ ਪ੍ਰਿਆ ਤੇ ਨੀਤਿਸ਼ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।